ਸੜਕਾਂ ਦਾ ਬੁਰਾ ਹਾਲ ਹੈ, ਇਹਨਾਂ ਨੂੰ ਠੀਕ ਕਰਵਾਇਆ ਸਾਡਾ ਤੇ ਇਹੀ ਬਿਹਤਰੀ, ਸਾਡਾ ਚੱਲਣਾ ਫਿਰਨਾ ਸੌਖਾ ਹੋ ਜਾਵੇ, ਨਹੀਂ ਤਾਂ ਡਿੱਗਣ ਤੇ ਹਮੇਸ਼ਾ ਡਰ ਰਹਿੰਦਾ। ਪੁਰਾਣਾ ਲੋਕਲ ਅੱਡਾ ਮਸ਼ਹੂਰ ਹੈਗਾ, ਜਦੋਂ ਇੱਧਰ ਮੁੜੀਦਾ ਨਾ ਤੇ ਇੰਨਾ ਡਰ ਲੱਗਦਾ ਕਿਤੇ ਡਿੱਗ ਕੇ ਸਾਨੂੰ ਸੱਟ ਫੇਟ ਹੀ ਨਾ ਲੱਗ ਜਾਵੇ, ਕਿਉਂਕਿ ਉਹ ਓਵਰ ਏਜ ਹੈਗੇ ਆ। 76 ਸਾਲ ਦੀ ਮੇਰੀ ਉਮਰ ਹੈ, ਜੇ ਮੈਂ ਡਿੱਗ ਜਾਵਾਂ ਤਾਂ ਮੈਨੂੰ ਲੱਗਦਾ ਮੇਰੀ ਹੱਡੀ ਟੁੱਟੀ ਹੋ ਜਾਵੇ ਤੇ ਮੇਰਾ ਸਾਰਾ ਕੰਮ ਹੀ ਬਰਬਾਦ ਹੋ ਜਾਵੇ।
ਬੁਰਾ ਹਾਲ ਹੈ ਜੀ, ਉੱਦਾਂ ਹੀ ਬੰਦੇ ਅੱਧੇ ਤਾਂ ਵੈਸੇ ਹੀ ਗਿਰ ਜਾਂਦੇ ਆ, ਐਡੇ ਐਡੇ ਟੋਏ ਆ, ਪਤਾ ਹੀ ਨਹੀਂ ਲੱਗਦਾ। ਦਿਲ ਕਰਦਾ ਵੋਟ ਹੀ ਨਾ ਦਈਏ, ਇਹ ਵੋਟ ਦਾ ਹੱਕ ਹੀ ਨਹੀਂ ਰੱਖਦੇ ਤੇ ਕੰਮ ਤਾਂ ਕੋਈ ਕਰਨਾ ਨਹੀਂ। ਹੁਣ ਆਏ ਸੀਗੇ ਕੌਂਸਲਰ, ਉਹ ਕਹਿੰਦਾ ਵੀ ਆਹ ਬੰਨਾ ਪਰਲਾ ਪਰਲੀ ਰੋਡ, ਇਹ ਨਹੀਂ ਬੰਨੀ।
ਸੀਵਰੇਜ ਪੈਣ ਤੋਂ ਬਾਅਦ ਵੀ ਸੀਵਰੇਜ ਦੀ ਦਿੱਕਤ ਆਉਂਦੀ ਹੈ ਅਤੇ ਨਾ ਇਹਨਾਂ ਨੇ ਸੜਕਾਂ ਬਣਾਈਆਂ ਹੈਗੀਆਂ। ਬਹੁਤ ਦਿੱਕਤ ਆਉਂਦੀ, ਰੋੜੇ ਪਏ ਹੁੰਦੇ, ਕਿਸ ਟਾਈਮ ਸ਼ੀਸ਼ੇ 'ਤੇ ਵੱਜਦੇ ਆ, ਸ਼ੀਸ਼ਾ ਟੁੱਟਣ ਦਾ ਵੀ ਡਰ।
ਸੜਕਾਂ ਟੋਟਲੀ ਮੇਰਾ ਕੰਮ 100% ਹੋ ਗਿਆ। ਸਿਰਫ ਇੱਕ ਕੋਰਟ ਕੇਸ ਕਰਕੇ ਲੱਕੜ ਬਾਜ਼ਾਰ ਦੀ ਕਿਹੜੀ ਮੇਨ ਸੜਕ ਆ, ਉਹਦਾ ਰੌਲਾ ਚੱਲਦਾ ਸੀ, ਕੋਰਟ ਸਟੇ ਲਿਆ ਹੋਇਆ ਸੀਗਾ ਠੇਕੇਦਾਰ ਨੇ, ਉਹ ਠੇਕਾ ਕੈਂਸਲ ਹੋਣ ਕਰਕੇ ਉਹ ਕੋਰਟ ਚਲੇ ਗਿਆ ਸੀ, ਇਸ ਕਰਕੇ ਇਹ ਸੜਕ ਲੇਟ ਹੋ ਗਈ। ਇਹ ਕੱਚੀ ਰੋਡ ਆ, ਮਿੱਟੀ ਘੱਟਾ ਇਕੱਠਾ ਹੋ ਜਾਂਦਾ, ਲੋਕ ਉਹਦੇ ਉੱਤੇ ਕੂੜਾ ਸੁੱਟ ਦਿੰਦੇ ਆ। ਇਹ ਮੈਂ ਕਈ ਵਾਰ ਟਰਾਲੀਆਂ ਭਰਾ ਚੁਕਾਈਆਂ ਵੀ ਆ।
The Summer News ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਤਮੰਨਾ ਬੇਦੀ। ਸੋ ਨਗਰ ਨਿਗਮ ਚੋਣਾਂ ਲੁਧਿਆਣਾ ਦੀਆਂ ਹੋਣ ਜਾ ਰਹੀਆਂ, ਕੁਝ ਹੀ ਸਮਾਂ ਬਾਕੀ ਰਹਿ ਗਿਆ ਹੈ। ਇਸ ਤੋਂ ਪਹਿਲਾਂ ਜ਼ਰੂਰੀ ਹੈ ਕਿ ਹਰ ਵਾਰਡ ਦਾ ਇੱਕ ਦੌਰਾ ਕੀਤਾ ਜਾਵੇ ਜਾਂ ਜਾਇਜ਼ਾ ਲਿੱਤਾ ਜਾਵੇ ਕਿੰਨੇ ਕੁ ਵਿਕਾਸ ਕਾਰਜ ਜਿਹੜੇ ਕੌਂਸਲਰ ਦੇ ਵੱਲੋਂ ਆਪਣੇ ਆਪਣੇ ਵਾਰਡ ਦੇ ਵਿੱਚ ਕਰਵਾਏ ਗਏ ਨੇ। ਅੱਜ ਅਸੀਂ ਮੌਜੂਦ ਹੈਗੇ ਹਾਂ ਲੁਧਿਆਣਾ ਦੇ ਲੱਕੜ ਬਾਜ਼ਾਰ ਏਰੀਆ ਵਿਖੇ। ਸੋ ਇੱਥੋਂ ਦੇ ਵਸਨੀਕਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿੰਨਾ ਕੁ ਵਿਕਾਸ ਹੋਇਆ ਤੇ ਕਿਹੜੀਆਂ ਕਿਹੜੀਆਂ ਸਮੱਸਿਆਵਾਂ ਉਹਨਾਂ ਨੂੰ ਪੇਸ਼ ਆ ਰਹੀ ਹੈ। ਸਰ, ਤੁਹਾਡਾ ਨਾਮ?
ਮੇਰਾ ਨਾਮ ਰਜਿੰਦਰ ਸਿੰਘ ਜੀ।
ਕਦੋਂ ਤੋਂ ਤੁਸੀਂ ਲੱਕੜ ਬਾਜ਼ਾਰ ਤੇ ਇੱਥੇ ਏਰੀਆ 'ਚ ਰਹਿ ਰਹੇ ਹੋ?
ਮੈਂ ਕਾਫੀ ਦੇਰ ਤੋਂ ਇੱਥੇ ਹੀ ਰਹਿ ਰਿਹਾ ਸਰ।
ਕਿਹੜੀਆਂ ਕਿਹੜੀਆਂ ਡਿਵੈਲਪਮੈਂਟ ਦੀਆਂ ਗੱਲਾਂ ਕਰੀਏ ਤੇ ਹੋ ਚੁੱਕੇ, ਕਿਹੜੇ ਕਿਹੜੇ ਕੰਮ ਜਿਹੜੇ ਕੌਂਸਲ ਵੱਲੋਂ ਕਰਵਾਏ ਜਾ ਚੁੱਕੇ?
ਦੇਖੋ ਜੀ, ਸਾਡੇ ਸਾਹਮਣੇ ਦਾ ਸੜਕਾਂ ਦਾ ਬੁਰਾ ਹਾਲ ਹੈ, ਇਹਨਾਂ ਨੂੰ ਠੀਕ ਕਰਵਾਇਆ ਸਾਡਾ ਤੇ ਇਹੀ ਬਿਹਤਰੀ, ਸਾਡਾ ਚੱਲਣਾ ਫਿਰਨਾ ਸੌਖਾ ਹੋ ਜਾਵੇ, ਨਹੀਂ ਤਾਂ ਡਿੱਗਣ ਤੇ ਹਮੇਸ਼ਾ ਡਰ ਰਹਿੰਦਾ ਬਸ।
ਹੋਰ ਕਿਹੜੀਆਂ ਕਿਹੜੀਆਂ ਸਮੱਸਿਆਵਾਂ, ਜਿਵੇਂ ਸਾਫ਼ ਸਫਾਈ ਨੂੰ ਲੈ ਕੇ ਗੱਲ ਕਰੀਏ ਜਾਂ ਕੋਈ ਪਾਣੀ ਦੀ ਰੁਕਾਵਟ ਨੂੰ ਲੈ ਕੇ?
ਸੜਕਾਂ ਤੋਂ ਪਰੇਸ਼ਾਨੀ, ਹੋਰ ਤਾਂ ਅਦਰਵਾਈਜ਼ ਜੋ ਚੱਲੀ ਜਾਂਦਾ ਸਾਰਿਆਂ ਦੇ ਨਾਲ। ਕਈ ਵਾਰੀ ਇੱਥੇ ਲੋਕਲ ਅੱਡੇ ਤੋਂ ਨਾ ਜੀ, ਪੁਰਾਣਾ ਲੋਕਲ ਅੱਡਾ ਮਸ਼ਹੂਰ ਹੈਗਾ, ਜਦੋਂ ਇੱਧਰ ਮੁੜੀਦਾ ਨਾ ਤੇ ਇੰਨਾ ਡਰ ਲੱਗਦਾ ਕਿਤੇ ਡਿੱਗ ਕੇ ਸਾਨੂੰ ਸੱਟ ਫੇਟ ਹੀ ਨਾ ਲੱਗ ਜਾਵੇ, ਕਿਉਂਕਿ ਉਹ ਓਵਰ ਏਜ ਹੈਗੇ ਆ। 76 ਸਾਲ ਦੀ ਮੇਰੀ ਉਮਰ ਹੈ, ਜੇ ਮੈਂ ਡਿੱਗ ਜਾਵਾਂ ਤਾਂ ਮੈਨੂੰ ਲੱਗਦਾ ਮੇਰੀ ਹੱਡੀ ਟੁੱਟੀ ਹੋ ਜਾਵੇ ਤੇ ਮੇਰਾ ਸਾਰਾ ਕੰਮ ਹੀ ਬਰਬਾਦ ਹੋ ਜਾਵੇ।
ਸੋ ਇੱਥੇ ਹੋਰ ਵੀ ਲੋਕ ਮੌਜੂਦ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਰ, ਸੜਕਾਂ ਦੀ ਕਾਫੀ ਦਿੱਕਤ ਹੈ, ਲੋਕਾਂ ਨੇ ਇੱਥੋਂ ਦੇ ਦੱਸੀ ਹੈ।
ਬੁਰਾ ਹਾਲ ਹੈ ਜੀ, ਉੱਦਾਂ ਹੀ ਬੰਦੇ ਅੱਧੇ ਤਾਂ ਵੈਸੇ ਹੀ ਗਿਰ ਜਾਂਦੇ ਆ, ਐਡੇ ਐਡੇ ਟੋਏ ਆ, ਪਤਾ ਹੀ ਨਹੀਂ ਲੱਗਦਾ।
ਹੋਰ ਕਿਹੜੀਆਂ ਕਿਹੜੀਆਂ ਵਾਰਡ ਵਿੱਚ ਦਿੱਕਤ ਸਮੱਸਿਆਵਾਂ ਆ ਰਹੀਆਂ?
ਨਾ ਦੇਖੋ ਆਹ ਸਫਾਈਆਂ ਦਾ ਕੀ ਹਾਲ ਆ, ਆਹ ਦੇਖ ਲਓ।
ਸਾਫ਼ ਸਫਾਈ।
ਕੋਈ ਅਫਸਰ ਨਹੀਂ ਆਉਂਦੇ, ਆਉਂਦੇ ਇੱਥੇ ਦੇਖ ਕੇ ਚੱਲ ਜਾਂਦੇ ਆ ਬਸ, ਕੰਮ ਕੋਈ ਨਹੀਂ।
ਜਿੱਦਾਂ ਹੁਣ ਕੌਂਸਲਰ ਦੀਆਂ ਚੋਣਾਂ ਹੋਣਗੀਆਂ, 4.75 ਸਾਲ ਦਾ ਸਮਾਂ ਹੋ ਚੁੱਕਾ ਹੈ ਤੇ ਸਾਡੇ ਵੱਲੋਂ ਕੋਸ਼ਿਸ਼ ਕੀਤੀ ਗਈ ਵਾਰਡ ਵਾਰਡ ਜਾ ਕੇ ਜਾਇਜ਼ਾ ਲਿੱਤਾ ਜਾਵੇ, ਤੇ ਤੁਹਾਡੇ ਵਾਰਡ ਵਿੱਚ ਹੁਣ ਜਿਵੇਂ ਫਿਰ ਤੋਂ ਚੋਣਾਂ ਹੋਣਗੀਆਂ, ਕੀ ਸੋਚ ਕੇ ਐਤਕੀ ਆਪਣਾ ਕੌਂਸਲਰ ਚੁਣਨ ਵਾਲੇ ਹੋ?
ਹਾਂਜੀ, ਚੁਣਾਂਗੇ ਕੀ, ਉਹੀ ਪੁਰਾਣੇ ਕੌਂਸਲਰ ਆ ਜੀ, ਕੀ ਉਹਨਾਂ ਨੂੰ ਵੋਟ ਦਈਏ? ਦਿਲ ਕਰਦਾ ਵੋਟ ਹੀ ਨਾ ਦਈਏ। ਇਹ ਵੋਟ ਦਾ ਹੱਕ ਹੀ ਨਹੀਂ ਰੱਖਦੇ ਜੇ ਕੰਮ ਤਾਂ ਕੋਈ ਕਰਨਾ ਨਹੀਂ। ਹੁਣ ਆਏ ਸੀਗੇ ਕੌਂਸਲਰ, ਉਹ ਕਹਿੰਦਾ ਵੀ ਆਹ ਬਣਨਾ ਪਰਲਾ ਪਰਲੀ ਰੋਡ, ਇਹ ਨਹੀਂ ਬਣਨੀ ਕਿ ਇਹ ਮਤਈ ਹੈ ਸੜਕ, ਇਹਦੀ ਮਾਂ ਹੈ ਨਹੀਂ ਕੋਈ।
ਕਿੰਨਾ ਸਮਾਂ ਹੋ ਗਿਆ ਹੈ ਦਿੱਕਤ ਪਰੇਸ਼ਾਨੀਆਂ?
ਸਾਲ ਡੇਢ ਸਾਲ ਹੋ ਗਿਆ ਜੀ,
1.5 ਸਾਲ। ਕੋਈ ਸੁਣਵਾਈ?
ਕੋਈ ਸੁਣਵਾਈ ਨਹੀਂ। ਇਹ ਸੀਵਰੇਜ ਪਿਆ ਸੀ, ਆ ਦੁਬਾਰਾ ਨਵਾਂ ਹੀ, ਪਤਾ ਨਹੀਂ ਠੇਕੇਦਾਰਾਂ ਨੂੰ ਪੈਸੇ ਬਣਾਉਣ ਦੇ ਚੱਕਰਾਂ 'ਚ ਨਵਾਂ ਹੀ ਪੜਤਾ, ਸਾਰੀਆਂ ਟੂਟੀਆਂ ਪੜਤੀਆਂ ਸਾਰੇ ਰੋਡ ਦੀਆਂ, 8-8 10-10 ਹਜ਼ਾਰ ਸਾਰੀਆਂ ਘਰਾਂ ਵਾਲਿਆਂ ਦੇ ਲੱਗੇ ਅਲੱਗ। ਨਵੇਂ ਕਨੈਕਸ਼ਨ ਲੈਣ ਵਾਸਤੇ 8-8 10-10 ਹਜ਼ਾਰ ਰੁਪਈਆ ਲੱਗ ਗਿਆ ਹਰ ਘਰ ਦਾ।
ਅਸੀਂ ਵੀ ਜੀ, ਅਸੀਂ ਵੀ ਇੱਥੇ ਤਸਵੀਰਾਂ ਦੇਖ ਸਕਦੇ ਹਾਂ, ਗੰਦਗੀ ਵੀ ਖੁਦ ਸਾਫ਼ ਬਿਆਨ ਕਰ ਰਹੀ ਹੈ ਹਾਲਾਤ ਜਿਹੜੇ ਕਿ ਕਿੰਨੀ ਕੁ ਗੰਦਗੀ ਬਿਮਾਰੀਆਂ ਦਾ ਘਰ ਹੈ।
ਮੈਂ ਬਿਮਾਰੀਆਂ ਦਾ ਘਰ ਹੀ ਆ ਜੀ, ਘਰ ਘਰ ਬਿਮਾਰ ਪਏ ਆ, ਜਿਹੜਾ ਮਰਜ਼ੀ ਘਰ ਚੱਲ ਜਾਓ ਕੋਈ ਨਾ ਕੋਈ ਬਿਮਾਰ ਹੈ।
ਪਰੇਸ਼ਾਨੀ ਜਦ ਤੋਂ ਹੋ ਗਏ ਆ 2 ਸਾਲ ਇਹਨਾਂ ਨੇ ਸੀਵਰੇਜ ਪਾਏ ਸੀਗੇ ਅਤੇ ਉਸ ਤੋਂ ਬਾਅਦ ਸੜਕਾਂ ਬਣੀਆਂ ਹੀ ਨਹੀਂ ਹੈਗੀਆਂ। ਸਾਫ਼ ਸਫਾਈ ਵੀ ਨਹੀਂ ਰਹਿੰਦੀ ਹੈਗੀ, ਸੀਵਰੇਜ ਦੀ ਵੀ ਬਹੁਤ, ਤਾਂ ਵੀ ਸੀਵਰੇਜ ਪੈਣ ਤੋਂ ਬਾਅਦ ਵੀ ਸੀਵਰੇਜ ਦੀ ਦਿੱਕਤ ਆਉਂਦੀ ਹੈ ਅਤੇ ਨਾ ਇਹਨਾਂ ਨੇ ਸੜਕਾਂ ਬਣਾਈਆਂ ਹੈਗੀਆਂ। ਬਹੁਤ ਦਿੱਕਤ ਆਉਂਦੀ, ਰੋੜੇ ਪਏ ਹੁੰਦੇ, ਕਿਸ ਟਾਈਮ ਸ਼ੀਸ਼ੇ 'ਤੇ ਵੱਜਦੇ ਆ, ਸ਼ੀਸ਼ਾ ਟੁੱਟਣ ਦਾ ਵੀ ਡਰ ਹੁੰਦਾ ਹੈਗਾ। ਮਤਲਬ ਕਿ ਕਾਫੀ ਦਿੱਕਤ ਰਹਿੰਦੀ ਹੈਗੀ ਆ।
ਕਿਉਂਕਿ ਅਸੀਂ ਦੇਖ ਸਕਦੇ ਹਾਂ ਹੁਣ ਜਿਵੇਂ 4.75 ਸਾਲ ਦਾ ਸਮਾਂ ਹੋ ਚੁੱਕਾ ਹੈ ਹਨਾ, ਤੇ ਇਲੈਕਸ਼ਨ ਮੁੜ ਤੋਂ ਹੋਣਗੀਆਂ ਕੌਂਸਲਰ ਦੀਆਂ, ਤੇ ਕਿਹਨਾਂ ਮੁੱਦਿਆਂ ਦੇ ਉੱਤੇ ਹੁਣ ਇਲੈਕਸ਼ਨ ਆਪਣੇ ਚੁਣਨ ਜਾ ਰਹੇ ਹੋ ਪਾਰਸ਼ਦ, ਕਿਉਂਕਿ ਕਿੰਨੇ ਕੁ ਕੰਮ ਹੋਏ ਆ ਵਿਕਾਸ ਦੇ?
ਵਿਕਾਸ ਦੇ ਤਾਂ ਤੁਹਾਡੇ ਸਾਹਮਣੇ ਹੀ ਹੈ, ਕੁਛ ਵੀ ਨਹੀਂ ਹੋਇਆ ਹੈਗਾ। ਅਤੇ ਆਪਾਂ ਇਹੀ ਚਾਹੁੰਦੇ ਹਾਂ ਕਿ ਮੇਨ ਤਾਂ ਸੜਕਾਂ ਵੱਲ ਧਿਆਨ ਦਿੱਤਾ ਜਾਵੇ ਕਿ ਪੂਰੇ ਲੁਧਿਆਣੇ 'ਚ ਹੀ ਦੇਖ ਲਓ, ਸੜਕਾਂ ਸਭ ਪਾਸੇ ਟੁੱਟੀਆਂ ਹੋਈਆਂ ਹੈਗੀਆਂ। ਮਤਲਬ ਕਿ ਕੁਛ ਵੀ ਨਹੀਂ, ਇੰਪਰੂਵਮੈਂਟ ਤਾਂ ਹੋਈ ਨਹੀਂ ਹੈਗੀ ਹੈ। ਮਤਲਬ ਕਿ ਪਹਿਲਾਂ ਵੀ ਨਹੀਂ ਸੀ ਅਤੇ ਹੁਣ ਵੀ ਨਹੀਂ ਇੰਪਰੂਵਮੈਂਟ ਹੋਈ ਹੈਗੀ ਹੈ।
ਤੁਸੀਂ ਨਹੀਂ ਦੇਖਦੇ ਕਿ 4.75 ਸਾਲ 'ਚ ਕੋਈ ਵੀ ਵਿਕਾਸ ਦੇ ਕੰਮ?
ਕੋਈ ਇੰਪਰੂਵਮੈਂਟ ਨਹੀਂ ਹੋਈ ਹੈਗੀ ਹੈ, ਕੁਛ ਵੀ ਨਹੀਂ ਹੋਇਆ ਹੈਗਾ।
ਸੜਕਾਂ ਦਾ ਮੁੱਦਾ ਕਾਫੀ ਲੋਕਾਂ ਨੇ ਸਾਨੂੰ ਦੱਸਿਆ, ਸਾਫ਼ ਸਫਾਈ ਦੀ ਗੱਲ ਕੀਤੀ ਜਾਵੇ, ਵੈਸੇ ਤਾਂ ਅਸੀਂ ਵੀ ਤਸਵੀਰਾਂ ਦੇਖ ਸਕਦੇ ਹਾਂ, ਹਾਲਾਤ ਦੇਖ ਸਕਦੇ ਹਾਂ, ਕੀ ਕਹਿਣਾ?
ਹਾਲਾਤ ਤਾਂ ਦੇਖੋ ਬਹੁਤ ਮਾੜੇ ਹੀ ਆ, ਤੁਹਾਡੇ ਸਾਹਮਣੇ ਹੀ ਹੈਗਾ ਕਿ ਕੰਮ ਹੋਇਆ ਹੀ ਨਹੀਂ ਹੈਗਾ। ਅਤੇ 4.75 ਸਾਲ 'ਚ ਮੈਂ ਕਹਿੰਦਾ ਉਹਨਾਂ ਨੇ ਬਿਲਕੁਲ ਵੀ ਇੰਪਰੂਵਮੈਂਟ ਨਹੀਂ ਕੀਤੀ ਹੈਗੀ ਹੈ। ਅਤੇ ਉਹਨਾਂ ਨੇ ਕਦੀ ਉਹਨਾਂ ਨੂੰ ਫੋਨ ਵੀ ਕਰੋ, ਤਿੰਨ ਤਿੰਨ ਚਾਰ ਚਾਰ ਵਾਰ ਫੋਨ ਕਰੋ, ਆ ਕੇ ਦੇਖ ਕੇ ਵੀ ਨਹੀਂ ਜਾਂਦੇ ਹੈਗੇ ਹੈ। ਕੋਈ ਉਹਨਾਂ ਵੱਲੋਂ ਮਤਲਬ ਕਿ ਜਵਾਬ ਨਹੀਂ ਆਉਂਦਾ ਹੈਗਾ, ਕੁਛ ਨਹੀਂ ਆਉਂਦਾ ਹੈਗਾ। ਮਤਲਬ ਕਿ ਆਪਾਂ ਤੰਗ ਹੋਏ ਹੋਏ ਹਾਂ। ਮਤਲਬ ਤੁਸੀਂ ਕਹਿ ਸਕਦੇ ਹਾਂ ਕਿ ਬਹੁਤ ਦੁਖੀ ਹੈਗੇ ਇਸ ਟਾਈਮ।
ਸੋ ਵਾਰਡ ਵਾਸੀਆਂ ਦਾ ਕੀ ਕਹਿਣਾ ਅਸੀਂ ਉਹ ਸੁਣ ਲਿਆ, ਤੇ ਨਾਲ ਹੀ ਹੁਣ ਕੌਂਸਲਰ ਦਾ ਪੱਖ ਜਾਣਨਾ ਵੀ ਬੇਹੱਦ ਜ਼ਰੂਰੀ ਹੈ। ਸਾਡੇ ਨਾਲ ਮੌਜੂਦ ਨੇ ਵਾਰਡ ਨੰਬਰ 64 ਤੇ ਕੌਂਸਲਰ ਰਾਕੇਸ਼ ਪ੍ਰਾਸ਼ਰ ਜੀ। ਸਰ, ਵਾਰਡ ਵਾਸੀਆਂ ਨਾਲ ਗੱਲਬਾਤ ਕੀਤੀ, ਉਹਨਾਂ ਦਾ ਕਹਿਣਾ ਹੈ ਕਿ ਸੜਕਾਂ ਨੂੰ ਲੈ ਕੇ ਉਹਨਾਂ ਨੂੰ ਕਾਫੀ ਸਮੱਸਿਆਵਾਂ ਪੇਸ਼ ਆ ਰਹੀਆਂ ਨੇ, ਨਾਲ ਹੀ ਸਾਫ਼ ਸਫਾਈ ਦਾ ਮੁੱਦਾ ਵੀ ਉਹਨਾਂ ਨੇ ਵੱਡਾ ਦੱਸਿਆ।
ਸੜਕਾਂ ਟੋਟਲੀ ਮੇਰਾ ਕੰਮ 100% ਹੋ ਗਿਆ। ਸਿਰਫ ਇੱਕ ਕੋਰਟ ਕੇਸ ਕਰਕੇ ਲੱਕੜ ਬਾਜ਼ਾਰ ਦੀ ਕਿਹੜੀ ਮੇਨ ਸੜਕ ਆ, ਉਹਦਾ ਰੌਲਾ ਚੱਲਦਾ ਸੀ, ਕੋਰਟ ਸਟੇ ਲਿਆ ਹੋਇਆ ਸੀਗਾ ਠੇਕੇਦਾਰ ਨੇ, ਉਹ ਠੇਕਾ ਕੈਂਸਲ ਹੋਣ ਕਰਕੇ ਉਹ ਕੋਰਟ ਚਲੇ ਗਿਆ ਸੀ, ਇਸ ਕਰਕੇ ਇਹ ਸੜਕ ਲੇਟ ਹੋ ਗਈ। ਵਰਨਾ ਮੇਰੇ 64 ਨੰਬਰ ਵਾਰਡ 'ਚ ਟੋਟਲੀ ਕੰਮ ਕੰਪਲੀਟ ਹੈ। ਲਾਸਟ ਕੰਮ ਮੇਰਾ ਕੰਪਲੀਟ ਹੋ ਰਿਹਾ ਕੋਠੀ ਮੇਘ ਸਿੰਘ ਤੇ ਲੱਕੜ ਬਾਜ਼ਾਰ ਦਾ ਵੀ ਅਸੀਂ ਮਹੂਰਤ ਕਰ ਦਿੱਤਾ। ਦੋਨੇ ਐਮਐਲਏ ਨਾਲ ਸੀਗੇ। ਕੋਰਟ 'ਚ ਅਸੀਂ ਕਮਿਸ਼ਨਰ ਨੂੰ ਕਹਿ ਕੇ ਦੋਨੇ ਹੀ ਕਿਹੜੇ ਠੇਕੇਦਾਰ ਸੀ ਉਹਨਾਂ ਦਾ ਕੰਪਰੋਮਾਈਜ਼ ਕਰਾ ਕੇ ਕੋਰਟ 'ਚੋਂ ਕੇਸ ਵਾਪਸ ਕਰਾ ਕੇ ਇਹਦਾ ਮਹੂਰਤ ਕਰਤਾ ਸੀ, ਕੰਪਰੋਮਾਈਜ਼ ਕਰਾਤਾ ਹੋਇਆ। ਹੁਣ ਠੇਕੇਦਾਰ ਕੰਮ ਸ਼ੁਰੂ ਕਰ ਰਿਹਾ, 30 ਤਰੀਕ ਤੋਂ ਪਹਿਲਾਂ ਪਹਿਲਾਂ ਇਹ ਸੜਕ ਕੰਪਲੀਟ ਹੋਊਗੀ। ਤੁਹਾਨੂੰ ਵੀ 64 ਨੰਬਰ ਵਾਰਡ 'ਚ ਕਿਤੇ ਵੀ ਜਾਓਗੇ, ਸੜਕਾਂ ਤੁਹਾਨੂੰ ਨਵੀਆਂ ਮਿਲਣਗੀਆਂ। ਇਹ ਸਿਰਫ ਕੋਰਟ ਕੇਸ ਕਰਕੇ ਲੇਟ ਸੀਗਾ। ਸਾਨੂੰ ਆਪ ਬੜਾ ਮਹਿਸੂਸ ਹੁੰਦਾ, ਤਾਂ ਹੀ ਐਮਐਲਏ ਤੇ ਮੈਂ ਰਲ ਕੇ ਦੋਨਾਂ ਨੇ, ਕਮਿਸ਼ਨਰ ਸਾਹਿਬ ਨੇ ਰਲ ਕੇ ਸਾਰਾ ਅਸੀਂ ਕੰਪਰੋਮਾਈਜ਼ ਕਰਾ ਕੇ ਇਹਨਾਂ ਦਾ ਸਾਰਾ ਲੀਹ 'ਤੇ ਲਿਆਂਦਾ ਕੰਮ ਤੇ ਇਹਦਾ ਮਹੂਰਤ ਕਰਤਾ। ਇਹ 30 ਤਰੀਕ ਤੋਂ ਪਹਿਲਾਂ ਪਹਿਲਾਂ ਸੜਕ ਕੰਪਲੀਟ ਹੋ ਜੂਗੀ। ਤੁਹਾਨੂੰ 64 ਨੰਬਰ ਵਾਰਡ 'ਚ ਕਿਤੇ ਵੀ ਜਾਓਗੇ, ਸੜਕਾਂ ਤੁਹਾਨੂੰ ਨਵੀਆਂ ਮਿਲਣਗੀਆਂ।
ਸਰ, ਨਾਲ ਹੀ ਸਾਫ਼ ਸਫਾਈ ਦਾ ਵੀ ਇੱਕ ਮੁੱਦਾ ਉਹਨਾਂ ਨੇ ਖੜਾ ਕੀਤਾ ਹੈ, ਉਹਦੇ ਬਾਰੇ ਤੁਸੀਂ?
ਸਾਫ਼ ਸਫਾਈਆ ਦਾ ਸਿਰਫ ਇਸੇ ਰੋਡ 'ਤੇ ਆ, ਕਿਉਂਕਿ ਇਹ ਕੱਚੀ ਰੋਡ ਆ, ਮਿੱਟੀ ਘੱਟਾ ਇਕੱਠਾ ਹੋ ਜਾਂਦਾ, ਲੋਕ ਉਹਦੇ ਉੱਤੇ ਕੂੜਾ ਸੁੱਟ ਦਿੰਦੇ ਆ। ਇਹ ਮੈਂ ਕਈ ਵਾਰ ਟਰਾਲੀਆਂ ਭਰਾ ਚੁਕਾਈਆਂ ਵੀ ਆ। ਇਹ ਥੋੜ੍ਹੀ ਕੱਚੀ ਸੜਕ ਕਰਕੇ ਲੋਕ ਮਤਲਬ ਕੂੜਾ ਕਾੜਾ ਤੇ ਲਿਫਾਫੇ ਲਫੂਫੇ ਭਰ ਕੇ ਉੱਤੇ ਸੁੱਟ ਜਾਂਦੇ, ਇਸ ਕਰਕੇ ਥੋੜ੍ਹੀ ਗੰਦਗੀ ਹੋ ਸਕਦੀ ਹੈ। ਇਹ ਇੰਸਪੈਕਟਰ ਨੂੰ ਕਹਿ ਕੇ ਪਹਿਲ ਦੇ ਆਧਾਰ 'ਤੇ ਮੈਂ ਇਹ ਸਫਾਈ ਕਰਾ ਦਾਂਗਾ।
ਸਰ, ਜੇਕਰ ਡਿਵੈਲਪਮੈਂਟ ਦੀ ਗੱਲ ਕੀਤੀ ਜਾਵੇ, ਵਿਕਾਸ ਦੀ ਗੱਲ ਕੀਤੀ ਜਾਵੇ ਤਾਂ ਕੀ ਦੱਸਣਾ ਚਾਹੋਗੇ ਤੁਹਾਡੇ ਵੱਲੋਂ ਕੀਤੇ ਕੰਮਾਂ ਬਾਰੇ?
ਮੇਰੇ ਦਾ ਕੰਮ ਤੁਹਾਨੂੰ ਅੱਗੇ ਵੀ ਤੁਸੀਂ ਇੱਕ ਵਾਰੀ ਇੰਟਰਵਿਊ ਲਈ ਸੀ, ਤੁਹਾਨੂੰ ਦਿਖਾਇਆ ਸੀ, ਰਿਟਨ ਦਿਖਾਇਆ ਸੀਗਾ। ਮੇਰੇ ਕੰਮ ਕੰਪਲੀਟ ਆ। ਮੈਂ ਜਦ ਵੋਟ ਮੰਗਣ ਜਾਊਂਗਾ, ਮੇਰੇ ਕੋਈ ਇਹ ਨਹੀਂ ਕਹਿ ਸਕੂਗਾ ਮੇਰਾ ਕੰਮ ਰਹਿ ਗਿਆ, ਆਹ ਗਲੀ ਨਹੀਂ ਬਣੀ, ਉਹ ਨਹੀਂ ਬਣੀ। ਮੇਰੀਆਂ ਟੋਟਲੀ ਗਲੀਆਂ ਸੜਕਾਂ ਸਭ ਕੰਪਲੀਟ ਆ।
ਸੋ ਇਹ ਸਨ ਸਾਡੇ ਨਾਲ ਕੌਂਸਲਰ ਰਾਕੇਸ਼ ਪ੍ਰਾਸ਼ਰ ਜੀ, ਜਿਨ੍ਹਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਕਾਫੀ ਵਿਕਾਸ ਦੇ ਕੰਮ ਜਿਹੜੇ ਨੇ ਮੁਕੰਮਲ ਨੇ ਤੇ ਕੁਝ ਸੜਕਾਂ ਨੂੰ ਲੈ ਕੇ ਜੋ ਲੋਕਾਂ ਨੂੰ ਪਰੇਸ਼ਾਨੀ ਆ ਰਹੀ, ਉਸ ਦਾ ਵੀ ਹੱਲ ਜਿਹੜਾ ਕਿ ਜਲਦ ਹੀ ਕਰ ਦਿੱਤਾ ਜਾਵੇਗਾ। ਸੋ The Summer News ਦੇ ਵੱਲੋਂ ਇੱਕ ਕੋਸ਼ਿਸ਼ ਕੀਤੀ ਜਾ ਰਹੀ ਹੈ, ਤਮਾਮ ਵਾਰਡਾਂ ਦਾ ਦੌਰਾ ਕੀਤਾ ਜਾ ਰਿਹਾ ਹੈ, ਜਾਇਜ਼ਾ ਲਿੱਤਾ ਜਾ ਰਿਹਾ ਹੈ, ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਵਾਰਡ ਵਾਸੀਆਂ ਨੂੰ ਪੇਸ਼ ਆ ਰਹੀਆਂ ਨੇ ਉਹਨਾਂ ਤੋਂ ਵੀ ਜਾਣਿਆ ਜਾ ਰਿਹਾ ਤੇ ਨਾਲ ਹੀ ਕੌਂਸਲਰਾਂ ਦਾ ਕੀ ਕਹਿਣਾ, ਆਪਣੇ 4.75 ਸਾਲ ਦਾ ਜੋ ਵੀ ਰਿਪੋਰਟ ਕਾਰਡ ਉਹਨਾਂ ਦਾ ਪੱਖ ਜਾਣਿਆ ਜਾ ਰਿਹਾ ਤੇ ਇਸ ਬਾਰੇ ਤੁਹਾਡਾ ਕੀ ਕਹਿਣਾ ਕਮੈਂਟ ਕਰਕੇ ਦੱਸਿਓ। ਕੈਮਰਾਮੈਨ ਨੀਲਕਮਲ ਮੋਨੂ ਨਾਲ ਤਮੰਨਾ ਬੇਦੀ, The Summer News, Ludhiana.